Bullet ਮੋਟਰਸਾਈਕਲ ਬਾਉਂਡ ਕਰਨਾ ਪੁਲਿਸ ਵਾਲੇ ਨੂੰ ਪਿਆ ਭਾਰੀ। ਨੌਜਵਾਨ ਨੇ ਪੁਲਿਸ ਵਾਲੇ ਦੇ ਉੱਤੇ ਕੀਤਾ ਹਮਲਾ। ਖਬਰ ਨਵਾਂ ਸ਼ਹਿਰ ਦੇ ਕਸਬਾ ਬੰਗਾ ਦੀ ਹੈ, ਜਿੱਥੇ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਹੋਈ ਸੀ ਤੇ ਨਾਕਾਬੰਦੀ ਦੌਰਾਨ ਆਉਣ ਜਾਣ ਵਾਲੇ ਮੋਟਰਸਾਈਕਲਾਂ ਨੂੰ ਚੈੱਕ ਕਰਕੇ ਉਹਨਾਂ ਦੇ ਕਾਗਜ਼ਾਤ ਚੈੱਕ ਕੀਤੇ ਜਾ ਰਹੇ ਸੀ। ਤਾਂ Bullet ਮੋਟਰਸਾਈਕਲ ਸਵਾਰ ਨੂੰ ਜਦੋਂ ਰੋਕਿਆ ਗਿਆ ਤਾਂ ਨਾ ਤਾਂ ਉਸ ਕੋਲੋਂ Bullet ਦੇ ਪੂਰੇ ਕਾਗਜ਼ਾਤ ਨਿਕਲੇ ਤੇ ਉਲਟਾ ਉਸ ਵੱਲੋਂ ਸਲੈਂਸਰ ਵੀ ਮੋਡੀਫਾਈ ਕਰਵਾਇਆ ਗਿਆ ਸੀਗਾ। ਤਾਂ ਜਿਸ ਦੇ ਉੱਤੇ ਕਾਰਵਾਈ ਕਰਦੇ ਹੋਏ ਪੁਲਿਸ ਵਾਲੇ ਵੱਲੋਂ ਉਸ ਦਾ ਮੋਟਰਸਾਈਕਲ Bullet ਬਾਉਂਡ ਕਰ ਦਿੱਤਾ, ਜਿਸ ਤੋਂ ਗੁੱਸਾ ਹੋ ਕੇ ਉਸ ਨੌਜਵਾਨ ਵੱਲੋਂ ਪੁਲਿਸ ਵਾਲੇ ਦੇ ਉੱਤੇ ਹਮਲਾ ਕਰ ਦਿੱਤਾ। ਇਸ ਸਾਰੇ ਮਾਮਲੇ ਨੂੰ ਲੈ ਕੇ ਕੀ ਹੈ ਪੁਲਿਸ ਵਾਲੇ ਦਾ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅਸੀਂ ਸਵੇਰ ਤੋਂ ਅੱਜ ਗਿਆਰਾਂ ਕੁ ਵਜੇ ਤੱਕ ਜਿਵੇਂ ਆਮ ਸ਼ੱਕੀ ਵਹੀਕਲ ਅਤੇ ਜਿਹੜੇ ਪਟਾਕੇ ਪਟੂਕੇ Bullet ਪਟਾਕੇ ਮਾਰਦੇ ਉਹਨਾਂ ਦੇ ਰੋਕ ਕੇ ਸਾਥੀ ਕਰਮਚਾਰੀਆਂ ਨਾਲ ਚੌਂਕ ਦੇ ਵਿੱਚ ਚਲਾਨ ਕੱਟ ਰਹੇ ਸੀ ਅਤੇ ਮੁਕੰਦਪੁਰ ਸਾਈਡ ਤੋਂ ਇੱਕ Bullet ਮੋਟਰਸਾਈਕਲ ਆਇਆ, ਜਿਹਨੂੰ ਮੇਰੇ ਸਾਥੀ ਨਾਲ ਦੇ ਸਾਥੀ ਰੂਪ ਲਾਲ ਏ ਐਸ I ਨੇ ਰੋਕਿਆ ਅਤੇ ਉਹ ਮੇਰੇ ਕੋਲ ਲੈ ਕੇ ਆਇਆ ਅਤੇ ਵੀ ਇਹਦੇ ਕੋਲ ਕੋਈ ਪੇਪਰ ਨਹੀਂ ਹੈਗਾ। ਜਿਹਨਾਂ ਨੂੰ ਮੈਂ ਪੁੱਛਿਆ ਵੀ ਤੁਹਾਡੇ ਕੋਲ ਕੋਈ ਪੇਪਰ ਜਾਂ ਲਾਇਸੈਂਸ ਹੈਗਾ, ਉਹ ਕਹਿੰਦੇ ਨਹੀਂ ਹੈਗਾ। ਅਤੇ ਮੈਂ ਉਹਨਾਂ ਦਾ ਬਿਨਾਂ ਪੇਪਰਾਂ ਤੋਂ ਮੋਟਰਸਾਈਕਲ ਮੋਟਰਸਾਈਕਲ ਬੰਦ ਕਰ ਦਿੱਤਾ, ਜੋ ਮੋਟਰਸਾਈਕਲ ਬੰਦ ਕਰਨ ਤੋਂ ਬਾਅਦ ਉਹ ਮੌਕੇ ਤੋਂ ਚਲੇ ਗਏ। ਦਸ ਮਿੰਟ ਬਾਅਦ ਉਹ ਇੱਕ ਆਲਟੋ ਗੱਡੀ ਦੇ ਵਿੱਚ ਦੋ ਜਣੇ, ਇੱਕ ਇਹ ਨਾਲ ਅਤੇ ਇੱਕ ਬੰਦਾ ਹੋਰ ਨਾਲ ਆਇਆ, ਜੋ ਆ ਕੇ ਆਉਂਦੇ ਸਾਰੇ ਮੇਰੇ ਹੱਥੋਂ ਪਾਈ, ਕਹਿੰਦੇ ਅਸੀਂ ਮੋ- ਮੋਟਰਸਾਈਕਲ ਲੈ ਚੱਲਦੇ। ਮੈਂ ਜਿਹਨਾਂ ਨੂੰ ਕਿਹਾ ਵੀ ਮੋਟਰਸਾਈਕਲ ਜਿਹੜਾ ਬੰਦ ਆ, ਹੱਥੋਂ ਪਾਈ ਉਹਦਾ ਮੇਰਾ ਬਟਨ ਕਮੀਜ਼ ਦੇ ਫੜਿਆ ਅਤੇ ਮੇਰੇ ਬਟਨ ਟੁੱਟ ਗਏ। ਅਤੇ ਉਹਦੇ ਬਾਅਦ 'ਚ ਮੇਰੇ ਸਾਥੀ ਕਰਮਚਾਰੀ ਨਾਲ ਹੋ ਕੇ ਜਦੋਂ ਅੱਗੇ ਆਏ ਅਤੇ ਉਹਦੇ ਜਿਹੜਾ ਨਾਲ ਦਾ ਸਾਥੀ ਸੀਗਾ, ਜਿਹੜਾ ਗੱਡੀ ਵਾਲਾ ਆਇਆ ਸੀ ਚਾਲਕ, ਉਹਨੇ ਗੱਡੀ ਦੇ ਵਿੱਚੋਂ ਇੱਕ ਸੂਆ ਨੂੰ ਸੀ ਡੰਡਾ ਸੰਮਾਂ ਵਾਲਾ ਕੱਢਿਆ, ਜੋ ਮੇਰੇ 'ਤੇ ਉਹ ਵਾਰ ਕਰਨ ਲੱਗ ਪਿਆ ਅਤੇ ਉਹ ਉਹਨੂੰ ਅਸੀਂ ਫੜਨ ਦੀ ਕੋਸ਼ਿਸ਼ ਕੀਤੀ ਤਿੰਨਾਂ ਸਾਥੀਆਂ। ਇੱਕ ਬੰਦਾ ਜਿਹੜਾ ਪਹਿਲਾਂ Bullet ਮੋਟਰਸਾਈਕਲ ਵਾਲਾ ਫੜ ਗਿਆ, ਉਹ ਬੰਦਾ ਹੱਥੋਂ ਪਾਈ 'ਚ ਉਹਦਾ ਬਟੂਆ ਡਿੱਗ ਪਿਆ ਅਤੇ ਉਹ ਗੱਡੀ ਲੈ ਕੇ ਭੱਜ ਗਿਆ। ਆਹੀ ਗੱਲ ਹੋਈ।
ਕਿੱਥੇ ਦੇ ਪਤਾ ਲੱਗਾ?
ਹੈਂ?
ਇਹ ਕਿੱਥੇ ਦੇ ਹੈਗੇ?
ਜਿੱਥੇ ਜਿਸਦਾ ਜਿਹੜਾ ਬਟੂਆ ਸੀ, ਉਹਦੇ ਵਿੱਚੋਂ ਇੱਕ ਆਲਟੋ ਜਿਹੜੀ ਗੱਡੀ ਸੀ ਉਹਦੀ ਆਰ ਸੀ ਅਤੇ ਉਹਦਾ ਡਰਾਈਵਿੰਗ ਲਾਇਸੈਂਸ ਨਿਕਲਿਆ, ਜੋ ਬਾੜੋਵਾਲ ਦਾ।
ਇਹ Bullet ਮੋਟਰਸਾਈਕਲ ਵਾਲਾ ਕਿੱਥੇ ਦਾ ਜੀ?
ਇਹ ਹੈ ਸੱਲਾ ਪਿੰਡ, ਆਪਣੇ ਸਹੁਰੀ ਪਿੰਡ ਰਹਿ ਰਿਹਾ, ਸੱਲਾ ਪਿੰਡ ਪੱਕਾ ਹੀ ਰਹਿ ਰਿਹਾ ਅਤੇ ਸਹੁਰੇ ਡੈਥ ਹੋ ਗਏ ਸੀ, ਉੱਥੇ ਖੇਤੀਬਾੜੀ ਕਰਦਾ ਹੈ।
ਠੀਕ ਹੈ। ਜਾਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਇੱਦਾਂ ਦੇ ਬੰਦੇ ਦੀ ਕੋਈ ਕਾਰਵਾਈ ਦੀ?
ਜਿਨ੍ਹਾਂ 'ਤੇ ਮੈਂ ਬਿਆਨ ਲਿਖਾ ਕੇ ਇਹਨਾਂ ਦਾ ਪਰਚਾ ਦਰਜ ਕਰਾ ਰਿਹਾ। ਡਿਪਟੀ ਸਾਹਿਬ ਨੂੰ ਦੱਸਿਆ ਮੌਕੇ 'ਤੇ, ਡਿਪਟੀ ਸਾਹਿਬ ਨੂੰ ਸਾਰੇ ਹਾਲਾਤ ਬਾਰੇ ਜਾਣੂ ਕਰਾਇਆ, ਡਿਪਟੀ ਸਾਹਿਬ ਮੌਕੇ 'ਤੇ ਦੇਖਿਆ।
ਮੈਂ ਤੁਹਾਡੇ ਵੱਲੋਂ ਅਫਸਰਾਂ ਦੀ ਧਿਆਨ ਚ ਲਿਆ ਦਿੱਤਾ ਗਿਆ ਸਾਰੀ ਗੱਲ।
ਲਿਆ ਦਿੱਤਾ ਗਿਆ, ਜਿੱਥੇ ਮੈਂ ਬਿਆਨ ਲਿਖਾ ਰਿਹਾ, ਲਿਖਾ ਕੇ ਪਰਚਾ ਦਰਜ ਕੀਤਾ ਗਿਆ।
ਹਾਂਜੀ ਸਰ।
ਹਾਂਜੀ, ਸਾਡੇ ਟ੍ਰੈਫਿਕ ਇੰਚਾਰਜ ਹੈ ਜੀ ਬੰਗਾ, ਏਐਸਆਈ ਗੁਰਦੇਵ ਹੋਣੀ, ਉਹਨਾਂ ਨੇ ਨਾਕਾ ਲਗਾਇਆ ਟੀ ਪੁਆਇੰਟ ਮੁਕੰਦਪੁਰ ਰੋਡ 'ਤੇ।
ਤੇ ਉੱਥੇ ਜਿੱਦਾਂ ਅਸੀਂ ਸਾਰੇ ਰੋਜ਼ ਚਲਾਨ ਕਰਦੇ ਹੀ ਹਾਂ, Bullet ਮੋਟਰਸਾਈਕਲ ਜਿਹੜਾ ਪਟਾਕੇ ਚਲਾਉਣ ਡਿਆ ਸੀ, ਉਹਦਾ ਉਹਨਾਂ ਨੇ ਉਹਨੂੰ ਰੋਕਿਆ ਤੇ ਪਟਾਕਿਆਂ ਵਾਲੇ Bullet ਦਾ ਚਲਾਨ ਕੀਤਾ। ਤੇ ਜਿਹੜਾ ਇਹ ਬੰਦਾ ਸੀਗਾ Bullet ਦਾ ਮਾਲਕ, ਇਹ ਜੁਗਰਾਜ ਸਿੰਘ ਸੀਗਾ। ਤੇ ਇਹ ਕਹਿੰਦਾ ਕਿ ਮੈਂ ਸਾਈਨ ਨਹੀਂ ਕਰਨੇ ਉਹਦੇ ਉੱਪਰ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਤੁਸੀਂ ਸਾਈਨ ਕਰੋ। ਇਨ ਦੀ ਮੀਨਵਾਈਲ ਇਹ ਆਪਣੇ ਨਾਲ ਇੱਕ ਗੁਰਵਿੰਦਰ ਸਿੰਘ ਹੋਰ ਬੰਦਾ ਸੀਗਾ, ਉਹ ਨਜ਼ਦੀਕ ਹੀ ਖੜ੍ਹਾ ਸੀ, ਉਹਨੂੰ ਲੈ ਆਇਆ ਤੇ ਉਹਨਾਂ ਦੇ ਕੋਲ ਇੱਕ ਡਾਂਗ ਜਿਹੀ ਸੀ ਤੇ ਉਹ ਇੱਕਦਮ ਇਹਨਾਂ ਦੇ ਉੱਪਰ ਉਹਨਾਂ ਨੇ ਅਟੈਕ ਕੀਤਾ ਤੇ ਫਿਰ ਉਹਨੂੰ ਕਾਬੂ ਕੀਤਾ ਦੌੜ ਕੇ। ਤੇ ਇਹਨਾਂ ਨੇ ਬਕਾਇਦਾ ਤੌਰ 'ਤੇ ਉਹਦੀ ਸਾਡੇ ਏਐਸਆਈ ਨਾਲ ਕੋਸ਼ਿਸ਼ ਕੀਤੀ, ਜਿਹਨੂੰ ਅਸੀਂ ਕੋਸ਼ਿਸ਼ ਹੀ ਕੀਤੀ ਕਰ ਦਿੱਤਾ। ਇਹਨੂੰ ਅਸੀਂ ਬੜਾ ਸੀਰੀਅਸਲੀ ਲਿਆ ਇਸ ਗੱਲ ਨੂੰ, ਅਸੀਂ ਉਹਨੂੰ ਅਰੈਸਟ ਕਰ ਲਿਆ ਹੈਗਾ। ਇਹਨਾਂ ਦੇ ਉੱਪਰ ਜਿਹੜਾ ਮੁਕੱਦਮਾ ਹੈ ਉਹ ਐਫ ਆਈ ਆਰ ਨੰਬਰ ਤੇਰਾਂ ਤਿੰਨ ਸੌ ਤਰਵੰਜਾ ਇੱਕ ਸੌ ਛਿਆਸੀ ਦੀ ਉਨੱਤੀ ਤਿੰਨ ਚੌਵੀ ਅੱਜ ਦਰਜ ਕਰ ਰਹੇ ਥਾਣੇ ਸਿਟੀ ਦੇ ਵਿੱਚ ਥਾਣੇਦਾਰ ਸਾਹਿਬ ਦੇ ਬਿਆਨ 'ਤੇ।